ਵੀਰੇ, ਇੱਕ ਬੜਾ ਵੱਡਾ ਘਾਟਾ ਜਿੱਥੇ ਇੰਡਸਟਰੀ ਨੂੰ ਪਿਆ, ਉੱਥੇ ਹੀ ਮੈਨੂੰ ਲੱਗਦਾ ਕਿ ਆਮ ਲੋਕਾਂ ਨੂੰ ਵੀ ਘਾਟਾ, ਕਿਉਂਕਿ ਬਾਈ ਅਜਿਹਾ ਕਲਾਕਾਰ ਸੀ ਜਿਸ ਨੂੰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਪਿਆਰ ਕਰਦਾ ਸੀ।
ਬਈ ਘਾਟਾ ਤਾਂ ਇਹੋ ਜਿਹਾ ਪਤਾ ਹੀ ਹੈ ਸਭ ਨੂੰ, ਪੂਰਾ ਨਹੀਂ ਹੋ ਪਾਉਣਾ, ਤੇ ਪਰਸਨਲ ਘਾਟਾ ਬਹੁਤ ਹੈ ਸਾਨੂੰ ਯਾਰ। ਸਾਡੀ ਤਾਂ ਰਿਸ਼ਤੇਦਾਰੀ ਚੋਂ ਸੀਗਾ, ਸਾਡੇ ਤਾਂ ਸ਼ਰੀਕਿਆਂ ਚੋਂ ਸੀਗੇ ਅਸੀਂ।
ਅੱਛਾ ਜੀ। ਜੀ।
ਤੇ ਸਮਝ ਨਹੀਂ ਆਇਆ ਵੀ ਹਜੇ ਤੱਕ ਯਕੀਨ ਹੀ ਨਹੀਂ ਆ ਰਿਹਾ। ਹੁਣ ਵੀ ਬੈਠੇ ਸੀਗੇ, ਮਨ ਭਰਿਆ ਆਇਆ,ਮੈਂ ਤਾਂ ਉੱਠ ਕੇ ਆ ਗਿਆ ਜਦੋਂ ਅਰਦਾਸ ਸ਼ੁਰੂ ਹੋਈ।
ਹੂੰ।
ਹੁਣ ਵੀ ਬੋਲਿਆ, ਮਤਲਬ ਐਂ ਬੋਲਿਆ ਨਹੀਂ ਜਾ ਰਿਹਾ ਕੁਛ, ਕੀ ਬੋਲੀ ਦੱਸੋ।
ਵੀਰੇ, ਜੇਕਰ ਮੈਂ ਬਾਈ ਦੇ ਨਾਲ ਪਿਆਰ ਦੀ ਗੱਲ ਕਰਾਂ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਰਿਸ਼ਤੇਦਾਰੀ ਵੀ ਪੈਂਦੀ ਸੀਗੀ, ਕਿਹੜੀ ਗੱਲ ਤੁਹਾਨੂੰ ਅਜਿਹੀ ਖਾਸ ਲੱਗਦੀ ਸੀ ਬਾਈ ਦੀ ਕਿ ਜੋ ਬਾਕੀਆਂ ਨਾਲੋਂ ਬਾਈ ਨੂੰ ਵੱਖਰਾ ਬਣਾਉਂਦੀ ਸੀਗੀ?
ਹਾਂਜੀ। ਬਾਈ ਹਮੇਸ਼ਾ ਹੀ ਹੱਸ ਖੇਡ ਕੇ ਮਿਲਦਾ ਸੀ ਯਾਰ, ਜਦੋਂ ਮਤਲਬ ਖੜੇ ਮੱਥੇ ਮਿਲਣਾ ਉਹਨੇ, ਜਦੋਂ ਵੀ ਜਿੰਨੀ ਵਾਰ ਵੀ ਚੜ੍ਹਦੀ ਕਲਾ 'ਚ ਹੀ ਮਿਲਿਆ ਹਮੇਸ਼ਾ।
ਹੂੰ।
ਕਦੀ ਮਤਲਬ ਮੈਂ ਉਦਾਸ ਜਾਂ ਢਿੱਲਾ ਨਹੀਂ ਦੇਖਿਆ ਕਦੀ, ਹਮੇਸ਼ਾ ਹਮੇਸ਼ਾ ਚੜ੍ਹਦੀ ਕਲਾ 'ਚ ਹੁੰਦਾ ਸੀ ਹਮੇਸ਼ਾ।
ਜੀ।
ਤੇ
ਵੀਰੇ, ਜਦੋਂ ਪਤਾ ਲੱਗਿਆ ਸੀ ਜਿਸ ਦਿਨ ਬਾਈ ਦਾ ਐਕਸੀਡੈਂਟ ਹੋਇਆ ਵਾ, ਤਾਂ ਹੁਣ ਕਾਫੀ ਚੀਜ਼ਾਂ ਵੀ ਸਾਹਮਣੇ ਆ ਰਹੀਆਂ, ਤਾਂ ਕੀ ਜਾਣਕਾਰੀ ਤੁਹਾਡੇ ਤੱਕ ਪਹੁੰਚੀ ਸੀ, ਕਿਵੇਂ ਹੋਇਆ ਕੀ ਸਾਰਾ?
ਮੈਂ ਬਈ ਹਜੇ ਦੁਬਈ ਲੈਂਡ ਹੀ ਕੀਤਾ ਸੀਗਾ ਤੇ ਉੱਦਾਂ ਹੀ ਇੰਟਰਨੈਟ 'ਚ ਖੋਲ੍ਹਿਆ ਤੇ ਵਿੱਚ ਖਬਰਾਂ ਸ਼ੁਰੂ ਹੋ ਗਈਆਂ Instagram 'ਤੇ।
ਜੀ। ਜੀ।
ਮੈਂ ਕਈ ਵਾਰ ਫੇਕ ਨਿਊਜ਼ ਵੀ ਹੁੰਦੀ ਹੈ ਨਾ, ਫਿਰ ਮੈਂ ਆਪਣੇ ਯਾਰ ਦੋਸਤ ਨੇ ਇੱਥੇ ਭਰਾਵਾਂ ਨੂੰ ਪੁੱਛਿਆ, ਫੋਨ ਕੀਤਾ, ਕਹਿੰਦੇ ਬਾਈ ਜੈਨੂਅਨਲੀ ਹੋਇਆ ਇੱਦਾਂ।
ਹੂੰ। ਹੂੰ।
ਤੇ ਬਹੁਤ ਮਨ ਦੁਖੀ ਹੋਇਆ ਉਦੋਂ, ਮੈਨੂੰ ਮਤਲਬ ਯਕੀਨ ਹੀ ਨਹੀਂ ਆਇਆ ਇੱਕ ਮਿੰਟ ਲਈ। ਮੈਂ ਕਿਹਾ ਚਲੋ ਸਾਰੇ ਆਪਾਂ ਅਰਦਾਸਾਂ ਕਰ ਰਹੇ ਸੀਗੇ, ਸਾਰੇ ਆਪਣੇ ਆਪਣੇ ਘਰੇ ਬੈਠੇ ਸੀ, 10 ਦਿਨ ਆਪਾਂ ਅਰਦਾਸਾਂ ਕੀਤੀਆਂ, ਪਰ ਉਹੀ ਵਾਹਿਗੁਰੂ ਦੇ ਮੂਹਰੇ ਆਪਣਾ ਕੋਈ ਕਿਸੇ ਦਾ ਵੱਸ ਨਹੀਂ ਚੱਲ ਸਕਦਾ ਉਸ।
ਆਖਰੀ ਸਵਾਲ ਹੈ ਵੀਰੇ, ਕੋਈ ਯਾਦ ਕੋਈ ਪਲ ਹੋਵੇ ਜਿਹੜਾ ਤੁਹਾਨੂੰ ਲੱਗਦਾ ਹੋਵੇ ਕਿ ਉਮਰ ਭਰ ਦੇ ਲਈ ਹੁਣ ਯਾਦ ਰਹੇਗੀ ਇਹ ਚੀਜ਼, ਬਾਈ ਦੇ ਨਾਲ ਕੋਈ ਬਿਤਾਇਆ ਹੋਇਆ ਅਜਿਹਾ ਪਲ ਕੋਈ?
ਸਾਰੇ ਪਾਲੀ ਬਾਈ ਜਿੰਨੀ ਵਾਰ ਵੀ ਮਿਲੇ ਆ, ਹਮੇਸ਼ਾ ਹੀ ਗੱਲਾਂ ਯਾਦਾਂ ਹੀ ਰਹਿ ਜਾਣੀਆਂ ਬਾਈ, ਬਸ ਸਾਰੀਆਂ ਹੀ ਗੱਲਾਂ।
ਵੀਰੇ, ਇੱਕ ਬੜਾ ਵੱਡਾ ਘਾਟਾ ਜਿੱਥੇ ਇੰਡਸਟਰੀ ਨੂੰ ਪਿਆ, ਉੱਥੇ ਹੀ ਮੈਨੂੰ ਲੱਗਦਾ ਕਿ ਆਮ ਲੋਕਾਂ ਨੂੰ ਵੀ ਘਾਟਾ, ਕਿਉਂਕਿ ਬਾਈ ਅਜਿਹਾ ਕਲਾਕਾਰ ਸੀ ਜਿਸ ਨੂੰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਪਿਆਰ ਕਰਦਾ ਸੀ।
ਬਈ ਘਾਟਾ ਤਾਂ ਇਹੋ ਜਿਹਾ ਪਤਾ ਹੀ ਹੈ ਸਭ ਨੂੰ, ਪੂਰਾ ਨਹੀਂ ਹੋ ਪਾਉਣਾ, ਤੇ ਪਰਸਨਲ ਘਾਟਾ ਬਹੁਤ ਹੈ ਸਾਨੂੰ ਯਾਰ। ਸਾਡੀ ਤਾਂ ਰਿਸ਼ਤੇਦਾਰੀ ਚੋਂ ਸੀਗਾ, ਸਾਡੇ ਤਾਂ ਸ਼ਰੀਕਿਆਂ ਚੋਂ ਸੀਗੇ ਅਸੀਂ।
ਅੱਛਾ ਜੀ। ਜੀ।
ਤੇ ਸਮਝ ਨਹੀਂ ਆਇਆ ਵੀ ਹਜੇ ਤੱਕ ਯਕੀਨ ਹੀ ਨਹੀਂ ਆ ਰਿਹਾ। ਹੁਣ ਵੀ ਬੈਠੇ ਸੀਗੇ, ਮਨ ਭਰਿਆ ਆਇਆ,ਮੈਂ ਤਾਂ ਉੱਠ ਕੇ ਆ ਗਿਆ ਜਦੋਂ ਅਰਦਾਸ ਸ਼ੁਰੂ ਹੋਈ।
ਹੂੰ।
ਹੁਣ ਵੀ ਬੋਲਿਆ, ਮਤਲਬ ਐਂ ਬੋਲਿਆ ਨਹੀਂ ਜਾ ਰਿਹਾ ਕੁਛ, ਕੀ ਬੋਲੀ ਦੱਸੋ।
ਵੀਰੇ, ਜੇਕਰ ਮੈਂ ਬਾਈ ਦੇ ਨਾਲ ਪਿਆਰ ਦੀ ਗੱਲ ਕਰਾਂ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਰਿਸ਼ਤੇਦਾਰੀ ਵੀ ਪੈਂਦੀ ਸੀਗੀ, ਕਿਹੜੀ ਗੱਲ ਤੁਹਾਨੂੰ ਅਜਿਹੀ ਖਾਸ ਲੱਗਦੀ ਸੀ ਬਾਈ ਦੀ ਕਿ ਜੋ ਬਾਕੀਆਂ ਨਾਲੋਂ ਬਾਈ ਨੂੰ ਵੱਖਰਾ ਬਣਾਉਂਦੀ ਸੀਗੀ?
ਹਾਂਜੀ। ਬਾਈ ਹਮੇਸ਼ਾ ਹੀ ਹੱਸ ਖੇਡ ਕੇ ਮਿਲਦਾ ਸੀ ਯਾਰ, ਜਦੋਂ ਮਤਲਬ ਖੜੇ ਮੱਥੇ ਮਿਲਣਾ ਉਹਨੇ, ਜਦੋਂ ਵੀ ਜਿੰਨੀ ਵਾਰ ਵੀ ਚੜ੍ਹਦੀ ਕਲਾ 'ਚ ਹੀ ਮਿਲਿਆ ਹਮੇਸ਼ਾ।
ਹੂੰ।
ਕਦੀ ਮਤਲਬ ਮੈਂ ਉਦਾਸ ਜਾਂ ਢਿੱਲਾ ਨਹੀਂ ਦੇਖਿਆ ਕਦੀ, ਹਮੇਸ਼ਾ ਹਮੇਸ਼ਾ ਚੜ੍ਹਦੀ ਕਲਾ 'ਚ ਹੁੰਦਾ ਸੀ ਹਮੇਸ਼ਾ।
ਜੀ।
ਤੇ
ਵੀਰੇ, ਜਦੋਂ ਪਤਾ ਲੱਗਿਆ ਸੀ ਜਿਸ ਦਿਨ ਬਾਈ ਦਾ ਐਕਸੀਡੈਂਟ ਹੋਇਆ ਵਾ, ਤਾਂ ਹੁਣ ਕਾਫੀ ਚੀਜ਼ਾਂ ਵੀ ਸਾਹਮਣੇ ਆ ਰਹੀਆਂ, ਤਾਂ ਕੀ ਜਾਣਕਾਰੀ ਤੁਹਾਡੇ ਤੱਕ ਪਹੁੰਚੀ ਸੀ, ਕਿਵੇਂ ਹੋਇਆ ਕੀ ਸਾਰਾ?
ਮੈਂ ਬਈ ਹਜੇ ਦੁਬਈ ਲੈਂਡ ਹੀ ਕੀਤਾ ਸੀਗਾ ਤੇ ਉੱਦਾਂ ਹੀ ਇੰਟਰਨੈਟ 'ਚ ਖੋਲ੍ਹਿਆ ਤੇ ਵਿੱਚ ਖਬਰਾਂ ਸ਼ੁਰੂ ਹੋ ਗਈਆਂ Instagram 'ਤੇ।
ਜੀ। ਜੀ।
ਮੈਂ ਕਈ ਵਾਰ ਫੇਕ ਨਿਊਜ਼ ਵੀ ਹੁੰਦੀ ਹੈ ਨਾ, ਫਿਰ ਮੈਂ ਆਪਣੇ ਯਾਰ ਦੋਸਤ ਨੂੰ ਇੱਥੇ ਭਰਾਵਾਂ ਨੂੰ ਪੁੱਛਿਆ, ਫੋਨ ਕੀਤਾ, ਕਹਿੰਦੇ ਬਾਈ ਜੈਨੂਅਨਲੀ ਹੋਇਆ ਇੱਦਾਂ।
ਹੂੰ ਹੂੰ।
ਅਤੇ ਬਹੁਤ ਮਨ ਦੁਖੀ ਹੋਇਆ ਉਦੋਂ। ਮੈਨੂੰ ਮਤਲਬ ਯਕੀਨ ਹੀ ਨਹੀਂ ਆਇਆ ਇੱਕ ਮਿੰਟ ਲਈ। ਮੈਂ ਕਿਹਾ ਚਲੋ ਸਾਰੇ ਆਪਾਂ ਅਰਦਾਸਾਂ ਕਰ ਰਹੇ ਸੀਗੇ, ਸਾਰੇ ਆਪਣੇ ਆਪਣੇ ਘਰੇ ਬੈਠੇ ਕਿ 10 ਦਿਨ ਆਪਾਂ ਅਰਦਾਸਾਂ ਕੀਤੀਆਂ, ਬਟ ਉਹੀ ਵਾਹਿਗੁਰੂ ਦੇ ਮੂਹਰੇ ਆਪਣਾ ਕੋਈ ਕਿਸੇ ਦਾ ਵੱਸ ਨਹੀਂ ਚੱਲ ਸਕਦਾ ਉਸ।
ਆਖਰੀ ਸਵਾਲ ਹੈ ਵੀਰੇ, ਕੋਈ ਯਾਦ ਕੋਈ ਪਲ ਹੋਵੇ ਜਿਹੜਾ ਤੁਹਾਨੂੰ ਲੱਗਦਾ ਹੋਵੇ ਕਿ ਇਹ ਉਮਰ ਭਰ ਦੇ ਲਈ ਹੁਣ ਯਾਦ ਰਹੇਗੀ ਇਹ ਚੀਜ਼, ਬਾਈ ਦੇ ਨਾਲ ਕੋਈ ਬਿਤਾਇਆ ਹੋਇਆ ਅਜਿਹਾ ਪਲ ਕੋਈ?
ਸਾਰੇ ਪਾਲੀ ਬਾਈ ਜਿੰਨੀ ਵਾਰ ਵੀ ਮਿਲੇ ਆ, ਹਮੇਸ਼ਾ ਗੱਲਾਂ ਯਾਦਾਂ ਹੀ ਰਹਿ ਜਾਣੀਆਂ ਬਾਈ, ਸਾਰੀਆਂ ਹੀ ਗੱਲਾਂ।